ਕਿਵੇਂ ਪਤਾ ਲੱਗਿਆ ਤੁਹਾਨੂੰ ਚੋਰੀ ਬਾਰੇ?
ਮੈਂ ਸਵੇਰੇ ਉੱਥੋਂ ਪਰਲੇ ਘਰੋਂ ਆਈ, ਇੱਧਰ ਆਈ। ਮੈਂ ਕਿਹਾ ਚਲੋ ਹੁਣ ਉੱਧਰ ਚੱਲੀਏ ਸਵੇਰੇ ਸਵੇਰੇ। ਮੈਂ ਇੱਧਰ ਆਈ ਤਾਂ ਅੱਗੇ ਸਾਰੇ ਤਾਲੇ ਤੂਲੇ ਸਾਰੇ ਖੁੱਲੇ ਪਏ ਸੀ ਤੇ ਸਾਰਾ ਸਮਾਨ ਖਿਲਰਿਆ ਪਿਆ ਸੀਗਾ।
ਅੱਛਾ।
ਇਹ ਕਿੰਨਾ ਮਕਾਨ?
ਬਾਹਰ ਗਏ ਸੀ ਰਾਤੀ।
ਚਿੜੀਆਂ ਦਾ ਹੀ ਕੰਮ ਹੈ।
ਮਾਤਾ ਤੁਹਾਡਾ?
ਮੇਰਾ ਨਾਮ ਕ੍ਰਿਸ਼ਨਾ।
ਕਿਵੇਂ ਪਤਾ ਲੱਗਿਆ ਤੁਹਾਨੂੰ ਚੋਰੀ ਬਾਰੇ?
ਮੈਂ ਸਵੇਰੇ ਉੱਥੋਂ ਪਰਲੇ ਘਰੋਂ ਆਈ, ਇੱਧਰ ਆਈ। ਮੈਂ ਕਿਹਾ ਚਲੋ ਹੁਣ ਉੱਧਰ ਚੱਲੀਏ ਸਵੇਰੇ ਸਵੇਰੇ। ਮੈਂ ਇੱਧਰ ਆਈ ਤਾਂ ਅੱਗੇ ਸਾਰੇ ਤਾਲੇ ਤੂਲੇ ਸਾਰੇ ਖੁੱਲੇ ਪਏ ਸੀ ਤੇ ਸਾਰਾ ਸਮਾਨ ਖਿਲਰਿਆ ਪਿਆ ਸੀਗਾ।
ਅੱਛਾ।
ਹਾਂ, ਉਦੋਂ ਪਤਾ ਲੱਗਿਆ ਮੈਨੂੰ।
ਕੀ ਕੁਛ ਲੈ ਗਏ ਚੋਰ?
ਮੇਰੀ ਵੱਡੀ ਬਹੂ ਦੇ ਅੱਧੇ ਤੋਲੇ ਦੇ ਟੋਪਸ ਲੈ ਗਏ ਤੇ ਹੋਰ ਛੋਟੀ ਮੋਟੀ ਚੀਜ਼ ਪਈ ਸੀ, ਉਹ ਵੀ ਲੈ ਗਏ। ਮੇਰਾ ਗੱਲਾ ਤੋੜ ਕੇ ਲੈ ਗਏ, ਮੇਰੇ ਇਹਦੇ ਚ ਪੈਸੇ
15, 14-15 ਹਜ਼ਾਰ ਰੁਪਏ।
ਹਾਂ, ਉਹ ਲੈ ਗਏ। ਔਰ ਸਾਰੇ ਮੇਰੀ ਨੂੰਹ ਦੇ ਕੱਪੜੇ ਲੈ ਗਏ।
ਠੀਕ।
ਹਾਂ, ਲੈਣ ਦੇਣ ਵਾਲੇ ਉਹ ਵੀ ਕੱਪੜੇ ਲੈ ਗਏ ਮੇਰੇ।
ਠੀਕ। ਕੀ ਨਾਮ ਹੈ ਸਰ ਤੁਹਾਡਾ?
ਧਰਮਪਾਲ ਧੌਲੀਆ।
ਕਿਵੇਂ ਪਤਾ ਲੱਗਿਆ ਚੋਰੀ ਦਾ ਜੀ?
ਅਸੀਂ ਤੇ ਰਾਤ ਉਹ ਕਾਰਡ ਵੰਡਣ ਨੂੰ ਗਏ ਸੀ।
ਅੱਛਾ ਜੀ।
ਵਿਆਹ ਹੈਗਾ ਸਾਡੇ, ਫਿਰ ਅਸੀਂ ਗੱਡੀ 'ਚ ਆਏ, ਲੇਟ ਹੋ ਗਏ ਅਸੀਂ, ਫਿਰ ਉੱਥੇ ਹੀ ਸੌ ਗਏ।
ਠੀਕ ਹੈ।
ਇੱਕ ਮਕਾਨ ਹੋਰ ਹੈ ਸਾਡਾ।
ਠੀਕ ਹੈ।
ਇੱਕ ਮੈਂ ਫਿਰ ਮੈਂ ਕਿਹਾ ਸਵੇਰੇ ਚੱਲਾਂਗੇ ਤੇ ਹੁਣ ਸਵੇਰੇ 10 ਵਜੇ ਇੱਥੇ ਆਏ ਅਸੀਂ ਵੀ ਉਧਰ ਅੱਜ ਖਾਣਾ ਪੀਣਾ ਇੱਧਰ ਹੀ ਬਣਾਉਣਾ ਹੈ।
ਠੀਕ ਹੈ।
ਅੱਗੇ ਤੱਕ ਬਾਹਰ ਦਾ ਤਾਲਾ ਟੁੱਟਾ ਪਿਆ, ਗੇਟ ਟੁੱਟਾ ਪਿਆ।
ਠੀਕ ਹੈ।
ਔਰ ਸਮਾਨ ਕੱਪੜੇ ਲੈ ਗਏ, 15,000 ਰੁਪਏ ਸੀ ਇਹਦੇ ਅੰਦਰ ਚ ਖਰਚੇ ਦੇ ਸਾਡੇ, ਮਤਲਬ ਜ਼ਿਆਦਾ ਨਹੀਂ ਹੈਗੇ।
ਅੱਛਾ ਜੀ।
ਹਾਂ, ਅੱਧਾ ਤੋਲਾ ਦੇ ਟੌਪਸ ਹੈ।
ਅੱਛਾ ਜੀ।
ਔਰ ਬਾਕੀ ਕੱਪੜੇ ਲੈ ਗਏ।
ਵਿਆਹ ਕਿਹਦਾ ਸੀਗਾ?
ਵਿਆਹ ਮੇਰੇ ਮੁੰਡੇ ਦਾ ਹੈ, ਪਟਵਾਰੀ ਸੁਨੀਲ ਦਾ।
ਅੱਛਾ ਜੀ।
ਛੋਟੇ ਦਾ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਮੰਨ ਕੇ ਚੱਲੋ ਤੁਸੀਂ 30-32 ਹਜ਼ਾਰ ਦਾ ਜੀ।
ਠੀਕ।
30-32 ਹਜ਼ਾਰ ਕਿਉਂ?